ਦੇਖੋ, ਮੇਰੀ ਜ਼ਿੰਦਗੀ ਤਾਂ ਕੀ, ਸਾਰਿਆਂ ਦੀ ਜ਼ਿੰਦਗੀ 'ਚ ਹੀ ਬਹੁਤ ਵੱਡਾ ਮਹੱਤਵ ਹੁੰਦਾ। ਜਿੰਨੇ ਅਸੀਂ ਖਾਸ ਕਰਕੇ ਜਿਵੇਂ ਅਸੀਂ ਜਿਹੜੇ ਸਿੱਖ ਪਰਿਵਾਰਾਂ ਨਾਲ ਜੁੜੇ ਹੋਏ ਹਾਂ ਅਤੇ ਆਪਣੇ ਪਾਠ ਤੋਂ ਬਾਅਦ ਅਰਦਾਸ ਹੁੰਦੀ ਹੈ, ਅਸੀਂ ਗੁ- ਬਿਲਕੁਲ ਹਾਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਵੀ ਬਸ ਇੰਨਾ ਕੁ ਫਰਕ ਸੀਗਾ ਵੀ ਇੰਨੀ ਸਮਝ ਨਹੀਂ ਸੀ ਵੀ ਅਰਦਾਸ ਹੈ ਜਿਹੜੀ ਉਹ ਆਪਦੇ ਲਈ ਮੰਗਦੇ ਸੀ ਆਪਾਂ,
ਸਾਡੇ ਤਾਂ ਦਿਨ ਦੀ ਸ਼ੁਰੂਆਤ ਵੀ ਅਰਦਾਸ ਤੋਂ ਹੁੰਦੀ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਨਾ। ਹੂੰ। ਇੱਕ ਨਿੱਕੇ ਜਿਹੇ ਟੌਪਿਕ ਦੇ ਉੱਤੇ
ਵੀ ਅਰਦਾਸ ਸਰਬੱਤ ਦੇ ਭਲੇ ਦੀ ਅਸਲ 'ਚ।
ਹੂੰ।
ਅਤੇ ਜਿਵੇਂ ਉਹਦੇ 'ਚ ਆਪਣੇ ਬਾਣੀ 'ਚ ਵੀ, ਉਹਦੇ 'ਚ ਜਦੋਂ ਆਪਾਂ ਅਰਦਾਸ ਕਰਦੇ ਤਾਂ ਉਹਦੇ 'ਚ ਵੀ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਇਹ ਜ਼ਿਆਦਾ ਨਹੀਂ ਪਤਾ ਸੀ। ਜਿਵੇਂ ਜਿਵੇਂ ਵੱਡੇ ਹੋਏ, ਜਿਵੇਂ ਜਿਵੇਂ ਸਮਝ ਆਉਂਦੀ ਕਿ ਜਿਵੇਂ ਜਿਵੇਂ ਆਲੇ ਦੁਆਲਿਓਂ ਪਤਾ ਲੱਗਦਾ ਹੈਗਾ ਵੀ ਅਰਦਾਸ ਆ ਜਿਹੜੀ ਭਾਈ ਇਹ ਸਰਬੱਤ ਦੇ ਭਲੇ ਦੀ ਹੁੰਦੀ। ਔਰ ਇਹ ਇੱਦਾਂ ਹੀ ਇਹ ਫਿਲਮ ਹੈ ਜਿਹੜੀ ਆਪਣੀ, ਇਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਨੂੰ ਇਹ ਗੱਲ ਹੀ ਸਿਖਾਉਣਗੀਆਂ ਵੀ ਅਰਦਾਸ ਸਿਰਫ ਆਪਦੇ ਲਈ ਨਹੀਂ ਕਰਨੀ, ਸਰਬੱਤ ਦੇ ਭਲੇ ਲਈ ਕਰਨੀ, ਲੋਕਾਂ ਲਈ ਕਰਨੀ ਆ, ਹੋਰਾਂ ਲਈ ਕਰਨੀ ਆ, ਜਿਹਦੇ ਨਾਲ ਵੀ ਸ਼ਾਇਦ ਇਹੀ ਗੱਲ ਹੈ, ਇਹੀ ਤਾਕਤ ਹੈ ਅਰਦਾਸ ਦੀ, ਹੈ ਨਾ, ਵੀ ਆਪਦੇ ਲਈ ਨਹੀਂ ਹੈਗੀ ਉਹ, ਉਹ ਦੂਜਿਆਂ ਲਈ ਹੈ।
ਹੂੰ। ਹੂੰ।
ਦੇਖੋ, ਮੇਰੀ ਜ਼ਿੰਦਗੀ ਤਾਂ ਕੀ, ਸਾਰਿਆਂ ਦੀ ਜ਼ਿੰਦਗੀ 'ਚ ਹੀ ਬਹੁਤ ਵੱਡਾ ਮਹੱਤਵ ਹੁੰਦਾ।
ਹੂੰ।
ਜਿੰਨੇ ਅਸੀਂ ਖਾਸ ਕਰਕੇ ਜਿਵੇਂ ਅਸੀਂ ਜਿਹੜੇ ਸਿੱਖ ਪਰਿਵਾਰਾਂ ਨਾਲ ਜੁੜੇ ਹੋਏ ਹਾਂ ਅਤੇ ਆਪਣੇ ਪਾਠ ਤੋਂ ਬਾਅਦ ਅਰਦਾਸ ਹੁੰਦੀ ਹੈ, ਅਸੀਂ ਗੁ- ਬਿਲਕੁਲ ਹਾਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਵੀ ਬਸ ਇੰਨਾ ਕੁ ਫਰਕ ਸੀਗਾ ਵੀ ਇੰਨੀ ਸਮਝ ਨਹੀਂ ਸੀ ਵੀ ਅਰਦਾਸ ਹੈ ਜਿਹੜੀ ਉਹ ਆਪਦੇ ਲਈ ਮੰਗਦੇ ਸੀ ਆਪਾਂ,
ਹੂੰ। ਸਾਡੇ ਤਾਂ ਦਿਨ ਦੀ ਸ਼ੁਰੂਆਤ ਵੀ ਅਰਦਾਸ ਤੋਂ ਹੁੰਦੀ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਨਾ। ਹੂੰ। ਇੱਕ ਨਿੱਕੇ ਜਿਹੇ ਟੌਪਿਕ ਦੇ ਉੱਤੇ
ਵੀ ਅਰਦਾਸ ਸਰਬੱਤ ਦੇ ਭਲੇ ਦੀ ਅਸਲ 'ਚ।
ਹੂੰ।
ਅਤੇ ਜਿਵੇਂ ਉਹਦੇ 'ਚ ਆਪਣੇ ਬਾਣੀ 'ਚ ਵੀ, ਉਹਦੇ 'ਚ ਜਦੋਂ ਆਪਾਂ ਅਰਦਾਸ ਕਰਦੇ ਤਾਂ ਉਹਦੇ 'ਚ ਵੀ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਇਹ ਜ਼ਿਆਦਾ ਨਹੀਂ ਪਤਾ ਸੀ। ਜਿਵੇਂ ਜਿਵੇਂ ਵੱਡੇ ਹੋਏ, ਜਿਵੇਂ ਜਿਵੇਂ ਸਮਝ ਆਉਂਦੀ ਕਿ ਜਿਵੇਂ ਜਿਵੇਂ ਆਲੇ ਦੁਆਲਿਓਂ ਪਤਾ ਲੱਗਦਾ ਹੈਗਾ ਵੀ ਅਰਦਾਸ ਆ ਜਿਹੜੀ ਭਾਈ ਇਹ ਸਰਬੱਤ ਦੇ ਭਲੇ ਦੀ ਹੁੰਦੀ। ਔਰ ਇਹ ਇੱਦਾਂ ਹੀ ਇਹ ਫਿਲਮ ਹੈ ਜਿਹੜੀ ਆਪਣੀ, ਇਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਨੂੰ ਇਹ ਗੱਲ ਹੀ ਸਿਖਾਉਣਗੀਆਂ ਵੀ ਅਰਦਾਸ ਸਿਰਫ ਆਪਦੇ ਲਈ ਨਹੀਂ ਕਰਨੀ, ਸਰਬੱਤ ਦੇ ਭਲੇ ਲਈ ਕਰਨੀ, ਲੋਕਾਂ ਲਈ ਕਰਨੀ ਆ, ਹੋਰਾਂ ਲਈ ਕਰਨੀ ਆ, ਜਿਹਦੇ ਨਾਲ ਵੀ ਸ਼ਾਇਦ ਇਹੀ ਗੱਲ ਹੈ, ਇਹੀ ਤਾਕਤ ਹੈ ਅਰਦਾਸ ਦੀ, ਹੈ ਨਾ, ਵੀ ਆਪਦੇ ਲਈ ਨਹੀਂ ਹੈਗੀ ਉਹ, ਉਹ ਦੂਜਿਆਂ ਲਈ ਹੈ।
ਹੂੰ। ਹੂੰ।
ਦੇਖੋ, ਮੇਰੀ ਜ਼ਿੰਦਗੀ ਤਾਂ ਕੀ, ਸਾਰਿਆਂ ਦੀ ਜ਼ਿੰਦਗੀ 'ਚ ਹੀ ਬਹੁਤ ਵੱਡਾ ਮਹੱਤਵ ਹੁੰਦਾ।
ਹੂੰ।
ਜਿੰਨੇ ਅਸੀਂ ਖਾਸ ਕਰਕੇ ਜਿਵੇਂ ਅਸੀਂ ਜਿਹੜੇ ਸਿੱਖ ਪਰਿਵਾਰਾਂ ਨਾਲ ਜੁੜੇ ਹੋਏ ਹਾਂ ਅਤੇ ਆਪਣੇ ਪਾਠ ਤੋਂ ਬਾਅਦ ਅਰਦਾਸ ਹੁੰਦੀ ਹੈ, ਅਸੀਂ ਗੁ- ਬਿਲਕੁਲ ਹਾਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਵੀ ਬਸ ਇੰਨਾ ਕੁ ਫਰਕ ਸੀਗਾ ਵੀ ਇੰਨੀ ਸਮਝ ਨਹੀਂ ਸੀ ਵੀ ਅਰਦਾਸ ਹੈ ਜਿਹੜੀ ਉਹ ਆਪਦੇ ਲਈ ਮੰਗਦੇ ਸੀ ਆਪਾਂ,
ਹੂੰ। ਸਾਡੇ ਤਾਂ ਦਿਨ ਦੀ ਸ਼ੁਰੂਆਤ ਵੀ ਅਰਦਾਸ ਤੋਂ ਹੁੰਦੀ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਨਾ। ਹੂੰ। ਇੱਕ ਨਿੱਕੇ ਜਿਹੇ ਟੌਪਿਕ ਦੇ ਉੱਤੇ ਜੇ
ਵੀ ਅਰਦਾਸ ਸਰਬੱਤ ਦੇ ਭਲੇ ਦੀ ਅਸਲ 'ਚ।
ਹੂੰ।
ਅਤੇ ਜਿਵੇਂ ਉਹਦੇ 'ਚ ਆਪਣੇ ਬਾਣੀ 'ਚ ਵੀ, ਉਹਦੇ 'ਚ ਜਦੋਂ ਆਪਾਂ ਅਰਦਾਸ ਕਰਦੇ ਤਾਂ ਉਹਦੇ 'ਚ ਵੀ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਇਹ ਜ਼ਿਆਦਾ ਨਹੀਂ ਪਤਾ ਸੀ। ਜਿਵੇਂ ਜਿਵੇਂ ਵੱਡੇ ਹੋਏ, ਜਿਵੇਂ ਜਿਵੇਂ ਸਮਝ ਆਉਂਦੀ ਕਿ ਜਿਵੇਂ ਜਿਵੇਂ ਆਲੇ ਦੁਆਲਿਓਂ ਪਤਾ ਲੱਗਦਾ ਹੈਗਾ ਵੀ ਅਰਦਾਸ ਆ ਜਿਹੜੀ ਭਾਈ ਇਹ ਸਰਬੱਤ ਦੇ ਭਲੇ ਦੀ ਹੁੰਦੀ। ਔਰ ਇਹ ਇੱਦਾਂ ਹੀ ਇਹ ਫਿਲਮ ਹੈ ਜਿਹੜੀ ਆਪਣੀ, ਇਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਨੂੰ ਇਹ ਗੱਲ ਹੀ ਸਿਖਾਉਣਗੀਆਂ ਵੀ ਅਰਦਾਸ ਸਿਰਫ ਆਪਦੇ ਲਈ ਨਹੀਂ ਕਰਨੀ, ਸਰਬੱਤ ਦੇ ਭਲੇ ਲਈ ਕਰਨੀ, ਲੋਕਾਂ ਲਈ ਕਰਨੀ ਆ, ਹੋਰਾਂ ਲਈ ਕਰਨੀ ਆ, ਜਿਹਦੇ ਨਾਲ ਵੀ ਸ਼ਾਇਦ ਇਹੀ ਗੱਲ ਹੈ, ਇਹੀ ਤਾਕਤ ਹੈ ਅਰਦਾਸ ਦੀ, ਹੈ ਨਾ, ਵੀ ਆਪਦੇ ਲਈ ਨਹੀਂ ਹੈਗੀ ਉਹ, ਉਹ ਦੂਜਿਆਂ ਲਈ ਹੈ।
ਹੂੰ। ਹੂੰ।